ਇੱਥੇ ਇਹ ਆ ਮੁੰਡੇ ਸੈੱਲ ਵਾਲੇ ਦੇ ਆ। ਨੋਟ ਕਰ ਲਓ ਜੀ ਲਾਈਵ ਵਾਲੇ ਬਈ, ਇੱਕ ਨੰਬਰ ਜੁੜ ਗਿਆ ਸਕੋਰ ਜਿਹੜਾ ਸੈੱਲ ਵਾਲੇ ਦਾ, ਰਾਜਸਥਾਨ ਦਾ। ਦੋਨਾਂ ਪਾਸੇ ਇੱਕ ਇੱਕ ਹੋ ਗਿਆ ਜੀ। ਇੱਕ ਸਕੋਰ ਝੰਡੂ ਕਿਆ ਦਾ, ਦੋਨਾਂ ਦੇ ਇੱਕ ਇੱਕ ਆ, ਸੈੱਲ ਵਾਲਾ ਤੇ ਝੰਡੂ ਕੇ। ਇੱਥੇ ਹਵਾ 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 ਹਵਾ, ਇਹ ਗੱਲ ਹੋ ਗਈ ਸੀ। ਦੋ ਇੱਕ, ਦੋ ਸਕੋਰ ਆ, ਦੋ ਨੰਬਰ ਸੈੱਲ ਵਾਲੇ ਦੇ ਆ। ਲਾਈਵ ਨਾਲ ਦੀ ਨਾਲ ਮੈਂ ਤੈਨੂੰ ਦੱਸੀ ਜਾਣਾ ਤੇ ਤੁਸੀਂ ਨਾਲ ਦੀ ਨਾਲ ਸਕਰੀਨ ਤੇ ਜੋੜੀ ਜਾਣੇ ਨੰਬਰ। ਉਹ ਤਾੜੀ ਮਾਰੋ ਦੋਨੇ ਟੀਮਾਂ ਦੇ, ਦੋ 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 ਆ। ਤਿੰਨ ਝੰਡੂ ਕਹਿੰਦੇ ਆ ਤੇ ਦੋ ਨੰਬਰ ਸੈੱਲ ਵਾਲੇ ਦੇ ਰਾਜਸਥਾਨ ਦੇ ਆ। ਕੈਮਰਾਮੈਨ ਫੋਟੋਆਂ ਖਿੱਚ ਲੈ ਸਾਰੀ ਸੰਗਤ ਦੇ ਕੈਮਰੇ ਦੇ ਵਿੱਚ ਕੈਦ ਕਰ ਲਾ। ਹਾਂ, ਇੱਥੇ ਉਹ ਜੇ ਮੈਚ ਵਧੀਆ ਲੱਗਦਾ ਤਾੜੀ ਠੋਕ ਕੇ ਤਿੰਨ ਤਿੰਨ ਨੰਬਰ, ਤਿੰਨ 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 ਨੰਬਰ ਸੈੱਲ ਵਾਲੇ ਦੇ ਆ ਤੇ ਤਿੰਨ ਸਕੋਰ। ਬਾਲ ਭੇਜੋ ਜੀ, ਹੋਰ ਬਾਲ। ਤਿੰਨ ਤਿੰਨ ਸਕੋਰ ਆ ਦੋਨੇ ਟੀਮਾਂ ਦੇ। ਤਿੰਨ ਸਕੋਰ ਝੰਡੂਕਿਆਂ ਦੇ ਤੇ ਤਿੰਨ ਸਕੋਰ ਸੈੱਲ ਵਾਲੇ ਦੇ ਰਾਜਸਥਾਨ ਦੇ। ਇੱਕ ਪਾਸੇ ਮਾਨਸਾ ਜ਼ਿਲ੍ਹੇ ਦੀ ਟੀਮ ਆ ਝੰਡੂਕੇ। ਲਾਈਟਾਂ ਬੰਦ ਕਰ ਦਿਓ ਜੀ, ਹਜੇ ਲਾਈਟਾਂ ਬੰਦ ਜੀ। ਸਾਡੇ ਰੈਫਰੀ ਕਹਿੰਦੇ ਲਾਈਟਾਂ ਬੰਦ ਕਰ ਦਿਓ ਹਜੇ। ਚਾਰ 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 ਨੰਬਰ ਸੈੱਲ ਵਾਲੇ ਦੇ ਤੇ ਚਾਰ ਨੰਬਰ ਝੰਡੂਕਿਆਂ ਦੇ ਆ।
ਪੰਜ ਨੰਬਰ ਝੰਡੂ ਕਹਿੰਦੇ, ਚਾਰ ਸਿੱਲ ਵਾਲਾ।
ਚੱਲ ਮੁੰਡਿਆ ਕਰਦੇ ਸਰਵਿਸ। ਨੌ ਨੰਬਰ ਕਿੱਟ ਵਾਲਾ, ਉੱਚੇ ਲੰਮੇ ਕੱਦ ਵਾਲਾ। ਇੱਥੇ
ਪੰਜ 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 ਪੰਜ, ਦੋਨਾਂ ਪਾਸੇ ਪੰਜ ਪੰਜ ਨੰਬਰ ਆ। ਵਾਹ ਆਏ ਮੁੰਡਿਆ, ਵਾਹ ਆਏ ਮੁੰਡਿਆ, ਇਹ ਆ ਮੁੰਡੇ ਸਿੱਲ ਵਾਲੇ ਵਾਲੇ। ਛੇ ਨੰਬਰਾਂ ਸਿੱਲ ਵਾਲੇ ਦੇ, ਪੰਜ ਨੰਬਰਾਂ ਝੰਡੂ ਦੇ।
ਬਹੁਤ ਵਧੀਆ ਮੁਕਾਬਲਾ ਖੇਡਿਆ ਜਾ ਰਿਹਾ। ਮੇਰੀ ਮੇਰੀ ਯੂਥ ਕਲੱਬ ਦਾ ਬਹੁਤ ਧੰਨਵਾਦ ਕਰਦੇ ਆ, ਜਿਨ੍ਹਾਂ ਨੇ ਬਹੁਤ ਵਧੀਆ ਖੇਡ ਮੇਲਾ ਕਰਵਾਇਆ।
ਇੱਥੇ ਪਟਾਕੇ ਪੂਰੇ ਪੈਂਦੇ ਆ ਔਰ ਮੁੰਡੇ ਸਕੀਮੀ ਆ। ਝੰਡੂ ਕੇ ਵਾਲੇ ਵੀ ਕਿਸੇ ਗੱਲ ਨਾਲ ਹੀ ਆਏ ਹੋਏ ਆ। ਛੇ ਛੇ ਦੋਨੇ ਪਾਸੇ ਨੰਬਰ ਛੇ ਛੇ। ਇੱਥੇ ਸੱਤ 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 ਨੰਬਰ ਕਹਿੰਦੇ ਝੰਡੂ ਕਹਿੰਦੇ ਆ ਤੇ ਛੇ ਆ ਸਿੱਲ ਵਾਲੇ ਦੇ। ਉਹ ਜੇ ਬਈ ਸੱਚੇ ਦਿਲੋਂ ਮੈਚ ਵਧੀਆ ਲੱਗਦਾ, ਇੱਕ ਵਾਰੀ ਦੋਨੇ ਟੀਮਾਂ ਦੇ ਨਾਂ ਦੀ ਤਾੜੀ ਜ਼ਰੂਰ ਮਾਰ ਦਿਓ ਬਾਈ ਯਾਰ। ਜਿਵੇਂ ਇਕੱਠ ਨਾਲ ਤਾੜੀ ਬਹੁਤ ਘੱਟ ਵੱਜੀ ਆ, ਰੱਬ ਨੇ ਦੋ ਹੱਥ ਦਿੱਤੇ, ਤਾੜੀ ਠੋਕ ਕੇ ਮਾਰ ਦਿਆ ਕਰੋ ਬਾਈ ਯਾਰ।
ਜਿਹੜੀ ਟੀਮ ਇਸ ਮੈਚ ਵਿੱਚ ਜੇਤੂ ਰਹੂਗੀ, ਉਹਨੂੰ ਗਿਆਰਾਂ ਸੌ ਰੁਪਈਆ ਸੁਕੀਰਤ ਸਿੰਘ ਸਰਪੰਚ ਸਾਹਿਬ ਢਾਣੀ ਸੁੱਚਾ ਸਿੰਘ ਵੱਲੋਂ ਇਸ ਇਨਾਮ ਤੋਂ ਇਲਾਵਾ ਦਿੱਤਾ ਜਾਵੇਗਾ। ਗਿਆਰਾਂ ਸੌ ਰੁਪਈਆ ਉਹਨਾਂ ਵੱਲੋਂ ਵੀ ਜਿਹੜੀ ਟੀਮ ਜੇਤੂ ਰਹੂਗੀ ਦੋਵਾਂ ਚੋਂ ਉਹਨਾਂ ਨੂੰ ਦਿੱਤਾ ਜਾਊਗਾ।
ਇੱਕ ਸਰ ਜੀ ਗਿਆਰਾਂ ਸੌ ਸਾਡੇ ਮੱਖਣ ਸਿੰਘ ਜੀ ਥਾਣਾ ਸਿੰਘ ਢਾਣੀ ਵਾਲੇ ਸੁਬਾਹ ਕਹਿ ਕੇ ਗਏ ਸੀ, ਜਿਹੜੀ ਟੀਮ ਵਿਨਰ ਹੋਊਗੀ, ਜਿੱਤੂਗੀ, ਉਹਨਾਂ ਨੇ ਵੀ ਗਿਆਰਾਂ ਸੌ ਹੋਣਾ ਜੀ, ਤੜਕੇ ਬੁਲਾ ਕੇ ਗਏ ਸੀ ਜੀ।
ਬਾਈ ਜੀ, ਉਹ ਫਿਰ ਸਟੇਜ ਤੇ ਪਹੁੰਚਾ ਦਿਓ, ਜਿਹਨੇ ਜਿਹਨੇ ਨਾਮ ਬੋਲੇ ਆ ਉਹ ਸਟੇਜ ਤੇ ਕਿਸੇ ਵੀ ਪ੍ਰਬੰਧਕ ਨੂੰ ਪਹੁੰਚਾ ਦਿਓ, ਬਾਅਦ 'ਚ ਫਿਰ ਦੇ ਦਿਆਂਗੇ ਟੀਮਾਂ ਨੂੰ।
ਦੋਨੇ ਟੀਮਾਂ ਦੇ ਅੱਠ।
ਉਧਰ ਜੇ ਟੈਕ ਲਾਈਨ 'ਚ ਕੋਈ ਵੀ ਟੱਪਾ ਪਾਉਂਦਾ, ਸਾਡੇ ਮੇਜਰ ਸਿੰਘ ਜੀ ਵੱਲੋਂ ਸੌ ਨਹੀਂ, ਦੋ ਸੌ ਨਹੀਂ, ਤਿੰਨ ਸੌ ਨਹੀਂ, ਚਾਰ ਸੌ ਨਹੀਂ, ਪੂਰਾ ਪੰਜ ਸੌ ਆ, ਪੰਜ ਸੌ ਆ ਗਿਆ। ਕੋਈ ਵੀ ਦੋਨਾਂ ਪਾਸੇ ਟੈਕ ਲਾਈਨ ਜਿਹੜਾ ਟੱਪਾ ਪਾਊਗਾ, ਸਾਡੇ ਮੇਜਰ ਸਿੰਘ ਜੀ ਨੇ ਪੰਜ ਸੌ। ਸੇਲਾ ਦਸ ਦਸ ਤੇ ਅੱਠ ਨੰਬਰ ਆ ਝੰਡੂ ਦੇ। ਟੈਗ ਲਾਈਨ 'ਚ ਜਿਹੜਾ ਟੱਪਾ ਪਾਊਗਾ, ਪੰਜ ਸੌ ਸਾਡੇ ਮੇਜਰ ਸਿੰਘ ਨੇ ਦਿੱਤਾ ਜਾਣਾ। ਇੱਥੇ ਮੈਚ ਪੂਰਾ ਖੜਕੇ ਦੜਕੇ ਵਾਲਾ, ਦੋਨੇ ਟੀਮਾਂ ਟੌਪ ਦੀਆਂ ਟੀਮਾਂ। ਦਸ ਦਸ ਜਿਹੜੀ ਆ ਲਾਈਨ ਖਿੱਚੀ ਹੋਈ ਨਾ, ਇਹ ਤਾਂ ਜੇ ਅੰਦਰ ਟੱਪਾ ਪਾਊਗਾ ਫੇਰ ਕਹਿੰਦੇ ਪੰਜ ਸੌ ਮਿਲ ਜਾਣਾ ਟੈਗ ਲਾਈਨ ਦੇ ਅੰਦਰ। ਗਿਆਰਾਂ ਦਸ, ਗਿਆਰਾਂ ਦਸ, ਗਿਆਰਾਂ ਨੰਬਰ
ਸੈੱਲ ਵਾਲੇ ਦੇ ਅਤੇ ਦਸ ਝੰਡੂ ਕਹਿੰਦੇ ਮੈਚ
ਪੂਰਾ ਖੜਕੇ ਦੜਕੇ ਵਾਲਾ। ਨੇ ਬਈ ਗਿਆਰਾਂ ਗਿਆਰਾਂ ਹੋ ਗਏ, ਤਾੜੀ ਇੱਕ ਵਾਰੀ ਫੇਰ ਮਾਰ ਦੋ ਬਈ। ਤਾਂ ਹੀ ਆਪਾਂ ਨਾਲ ਨਾਲ ਬੋਲੀ ਜਾਂਦੇ ਹਾਂ ਬਈ, ਦਿੱਕਤ ਨਾ ਆਵੇ ਕੋਈ। ਸਕਰੀਨ ਤੇ ਚੱਲੀ ਜਾ ਰਿਹਾ ਸਕੋਰ, ਥੋੜੀ ਜਿਹੀ ਵਿੱਥੀ ਰਹਿ ਗਈ ਸੀ। ਟੈਗ ਲਾਈਨ 'ਚ ਟੱਪਾ ਜਿਹੜਾ ਪਾਊਗਾ ਪੰਜ ਸੌ, ਪੰਜ ਸੌ ਦਿੱਤਾ ਜਾਣਾ। ਉਹ ਦੱਸ ਦੋ ਬਈ, ਹੋਰ ਕਿਸੇ ਨੇ ਲਾਉਣੇ ਆ ਤਾਂ ਨੋਟ। ਆਹ ਪੰਜ ਸੌ ਲਾਇਆ ਬਈ ਟੈਗ ਲਾਈਨ 'ਚ ਸਾਡੇ ਵਿੱਚ ਸਾਲ ਨੇ ਪੰਜ ਸੌ। ਕੋਈ ਨਹੀਂ, ਫੜ ਕੇ ਲੈ ਜੀ ਬਾਅਦ 'ਚ, ਕੋਈ ਆ ਫੜ ਲਓ ਵਧੀਆ।
ਮਾਨਸੀ ਮੇਜਰ ਸਿੰਘ ਨੂੰ ਵੀ ਟੱਪਾ ਪਾਉਣਗੇ ਝੰਡੂ ਵਾਲੇ। ਬਾਰਾਂ ਨੰਬਰ ਆ ਕਹਿੰਦੇ ਸੈੱਲ ਵਾਲੇ ਦੇ ਤੇ ਤੇਰਾਂ ਨੰਬਰ ਆ ਝੰਡੂ ਦੇ। ਮੈਚ ਬਹੁਤ ਖੜਕੇ ਦੜਕੇ ਵਾਲਾ।
ਜਮਾ ਕੁੰਡੀਆਂ ਦੇ। ਉਹ ਆ ਗਏ ਮੱਖਣ ਜੀ ਸਾਡੇ ਥਾਣਾ ਸਿੰਘ ਢਾਣੀ ਵਾਲੇ, ਜਿਨ੍ਹਾਂ ਨੇ ਉਹ ਜਿਹੜੀ ਟੀਮ
ਫੋਟੋਗ੍ਰਾਫਰ ਸਾਹਿਬ ਮਾੜਾ ਸਟੇਜ ਤੇ ਆ ਜਾਓ ਜੀ, ਫੋਟੋਗ੍ਰਾਫਰ ਸਾਹਿਬ।
ਜਿਹੜੀ ਟੀਮ ਪਹਿਲੇ ਨੰਬਰ ਤੇ ਆਊਗੀ, ਗਿਆਰਾਂ ਸੌ ਰੁਪਇਆ ਹੋਊਗਾ ਸਾਡੇ ਮੱਖਣ ਸਿੰਘ ਜੀ ਨੂੰ। ਬਹੁਤ ਵਧੀਆ ਮੈਚ ਚੋਟੀ ਦਾ ਖੇਡਿਆ ਜਾ ਰਿਹਾ ਇੱਥੇ। ਨਹੀਂ ਔਰ ਰੀਸਾਂ ਚੋਟੀ ਦਾ ਮੁਕਾਬਲਾ, ਬੱਲੇ ਬੱਲੇ ਬੱਲੇ।
ਅਗਲੀ ਵਾਰੀ ਆ ਜਾਣਗੇ ਕਿ ਨਵਾਂ ਕੰਮ ਸੀ।